ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ ਕਾਟਨ ਦੇ ਵਿੱਚ। ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨਰ ਸੂਟ ਨੇ, ਪ੍ਰੋਪਰ ਬੁਟੀਕ ਦਾ ਵਰਕ ਹੋਇਆ। ਦੇਖੋ ਜੀ, ਬਹੁਤ ਸ਼ਾਨਦਾਰ ਆਰਟੀਕਲ ਨੇ। ਦੁਪੱਟਾ ਆਊਗਾ ਜੀ ਬਹੁਤ ਸੋਹਣਾ ਡੋਰੀਆ ਦੁਪੱਟਾ ਵਿਦ ਬਲੌਕ ਪ੍ਰਿੰਟ ਹੋਇਆ, ਸਾਰੇ ਦੇ ਉੱਪਰ ਪੇਂਟ ਹੋਇਆ, ਬਲੌਕ ਹੋਇਆ, ਨਾਲ ਫੋਰ ਸਾਈਡ ਲੈਸ ਆਊਗੀ ਜੀ, ਬਹੁਤ ਸੋਹਣੀ ਜੀ। ਚਾਰ ਪੰਜ ਕਲਰ ਨੇ ਜੀ, ਬਹੁਤ ਸੋਹਣੀ ਡਿਜ਼ਾਈਨਰ ਆਈਟਮ ਹੈ। ਦੇਖੋ ਦੁਪੱਟਾ ਦੇਖੋ ਜੀ, ਨਾਲ ਦੇ ਕਲਰ ਦਾ ਦੁਪੱਟਾ ਹੀ ਡਿਜੀਟਲ ਹੋਇਆ ਸਾਰਾ ਬਲੌਕ ਦੇ ਵਿੱਚ। ਬੁਟੀਕ ਦੀ ਲੈਸ ਦੇ ਥ੍ਰੈਡ ਦਾ ਕੰਮ ਹੈ, ਸਾਰਾ ਕੰਮ ਹੋਇਆ ਜੀ, ਸਾਰਾ ਫਰੰਟ ਹੈਵੀ ਆਊ। ਦੇਖੋ ਜੀ, ਬਹੁਤ ਸੋਹਣਾ ਔਰਗੈਂਜ਼ਾ ਤੇ ਪੈਚ ਵਰਕ ਦਾ ਕੰਮ ਹੋਇਆ ਜੀ। ਪੰਜ ਕਲਰ ਨੇ ਇਹਦੇ ਵਿੱਚ, ਡਿਜ਼ਾਈਨਰ ਸੂਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ। ਫਰਸਟ ਕਲਰ, ਸੈਕੰਡ ਕਲਰ ਦੇਖੋ ਜੀ, ਲਵੈਂਡਰ ਸ਼ੇਡ ਦੇ ਵਿੱਚ ਆ ਗਿਆ। ਇੰਗਲਿਸ਼ ਕਲਰ ਨੇ, ਨਵੇਂ ਨਵੇਂ ਕਲਰ ਨੇ ਔਰ ਰੇਟ ਹੈਗਾ 1600 ਵਿਦ ਫ੍ਰੀ ਸ਼ਿਪਿੰਗ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਬਹੁਤ ਸੋਹਣੇ ਸੂਟ ਆਏ ਨੇ, ਡਿਜ਼ਾਈਨਰ ਸੂਟ ਹੈ, ਗਰਮੀ ਵਾਲਾ ਬੇਸ ਹੈ ਜੀ, ਕਾਟਨ ਬੇਸ ਕੱਪੜਾ ਹੈ। ਸਿਰਫ 1600 ਰੁਪਏ ਦਾ ਪ੍ਰਾਈਸ ਹੈ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਆ ਗਏ। ਨਵੀਂ ਨਵੀਂ ਕਲੈਕਸ਼ਨਾਂ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਸ਼ਿਪਿੰਗ ਫ੍ਰੀ ਹੈ ਜੀ। 1600 ਰੁਪਏ ਦੀ, 1600 ਰੁਪਏ ਦੇ ਵਿੱਚ ਸੂਟ ਵਿਦ ਸ਼ਿਪਿੰਗ ਫ੍ਰੀ ਹੈ ਜੀ। ਸ਼ੇਅਰ ਦੱਬ ਕੇ ਕਰ ਦਿਓ। ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ, ਪ੍ਰਾਈਸ ਓਨਲੀ 1600 ਹੈ ਜੀ। ਬਹੁਤ ਸੋਹਣੇ ਬਲੌਕ ਦਾ ਦੁਪੱਟਾ ਜੀ ਔਰ ਡੋਰੀਆ ਬੇਸ ਦਾ ਦੁਪੱਟਾ ਹੋਊਗਾ ਜੀ। ਬਹੁਤ ਸੋਹਣਾ ਬਲੌਕ ਹੋਇਆ ਸਾਰੇ ਦੁਪੱਟੇ ਦੇ ਉੱਪਰ। ਡਿਜ਼ਾਈਨਰ ਸੂਟ ਹੈ ਜੀ। ਕਲਰ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ ਸਾਰੇ ਦੁਪੱਟੇ ਦੇ ਉੱਪਰ। ਇਸ ਤਰ੍ਹਾਂ ਬਲੌਕ ਵੀ ਹੋਇਆ, ਪੇਂਟ ਵੀ ਹੋਇਆ। ਦੇਖੋ ਜੀ, ਕਿੰਨਾ ਸੋਹਣਾ ਅਲਟੀਮੇਟ ਪੀਸ ਹੈ। ਸਿਰਫ 1600 ਦਾ ਪ੍ਰਾਈਸ ਹੈ ਜੀ। ਔਰਗੈਂਜ਼ਾ ਦਾ ਪੈਚ ਵਰਕ ਆਊਗਾ ਜੀ, ਸਾਰਾ ਬੁਟੀਕ ਦਾ ਵਰਕ ਆਇਆ। ਦੇਖੋ ਜੀ, ਬਹੁਤ ਸ਼ਾਨਦਾਰ ਫਰੰਟ ਬਣਿਆ ਹੋਇਆ ਜੀ। ਦੁਪੱਟਾ ਡੋਰੀਆ ਦਾ ਆਊਗਾ ਜੀ। ਨਵੇਂ ਨਵੇਂ ਕਲਰ ਨੇ, ਪੰਜੇ ਕਲਰ ਬਹੁਤ ਸੋਹਣੇ ਨੇ ਜੀ।